ਥੇ।
ਨਮਸਕਾਰ ਜੀ, ਪ੍ਰਭਜੋਤ ਭਗਤ। ਮੈਂ ਅੱਜ ਮੇਰੇ ਨਾਲ ਸਾਥੀ ਕਾਲਾ ਪ੍ਰਧਾਨ ਜੀ, ਇੰਦਰਜੀਤ ਜੀ ਭਗਤ ਲਖੋਤਰਾ ਜੀ, ਉਸ ਤੋਂ ਬਾਅਦ ਪ੍ਰੇਮ ਸਾਗਰ ਜੀ ਔਰ ਬਾਕੀ ਸਾਰੇ ਮੇਰੇ ਜਿਹੜੇ ਸਾਥੀ ਹੈ, ਉਹ ਤਕਰੀਬਨ ਪੂਰੇ ਗੜ੍ਹੇ ਦੇ ਵਿੱਚ ਜਿਹੜੇ ਆਪਾਂ ਅੱਜ ਜਿਹੜੇ ਕਾਂਗਰਸ ਗਰੰਟੀ ਕਾਰਡ ਜਿਹੜੇ ਉਹ ਭਰਦੇ ਜਾ ਰਹੇ ਆ, ਤਕਰੀਬਨ ਪੂਰੇ ਗੜ੍ਹੇ ਦੇ ਵਿੱਚ। ਇੱਥੇ ਨਹੀਂ, ਮਤਲਬ ਆਹ ਚੌਂਕ ਦੇ ਵਿੱਚ ਆਹ ਆ, ਬਾਕੀ ਹਰ ਹਰ ਥਾਂ ਥਾਂ ਤੇ ਜਿਹੜੇ ਉਹ ਕਾਰਡ ਭਰੇ ਜਾ ਰਹੇ ਆ। ਔਰ ਮੈਂ ਬਾਕੀ ਵੀ ਆਪਣੇ ਸਾਰੇ ਵਰਕਰਾਂ ਨੂੰ ਜਾਂ ਬਾਕੀ ਜਿੱਥੇ ਜਿੱਥੇ ਵੀ ਮੇਰੇ ਵਰਕਰ ਜਾਂ ਮੇਰੇ ਕਾਂਗਰਸ ਪਾਰਟੀ ਲੋਕ ਸੁਣਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਗਰੰਟੀ ਜਿਹੜੀ ਘਰ ਘਰ ਪਹੁੰਚਾਈ ਜਾਵੇ, ਤਾਂ ਜੋ ਲੋਕਾਂ ਨੂੰ ਇਸ ਪਿੱਛੇ ਅਵੇਅਰਨੈਸ ਆਵੇ। ਔਰ ਕੱਲ੍ਹ ਨੂੰ ਜੇ ਸਰਕਾਰ ਬਣਦੀ ਹੈ, ਕਾਂਗਰਸ ਗਰੰਟੀ ਦੇ ਰਹੀ ਹੈ ਕਾਂਗਰਸ ਪਾਰਟੀ, ਤਾਂ ਇਹਨਾਂ ਨੂੰ ਜਿਹੜੇ ਇਹਨਾਂ ਨੇ ਗਰੰਟੀ ਦਿੱਤੀ ਹੈ, ਉਹ ਤੁਹਾਨੂੰ ਗਰੰਟੀ ਜਿਹੜੀ ਹੈ ਘਰ ਘਰ ਜਾ ਕੇ ਲੋਕਾਂ ਨੂੰ, ਭੈਣਾਂ ਮੇਰੀਆਂ ਸਭ ਨੂੰ ਮਿਲ ਵੀ ਸਕੇ। ਇਸ ਲਈ ਵੀ ਸਭ ਨੂੰ ਬੇਨਤੀ ਵੀ ਹੈ ਕੀਤਾ ਜਾਵੇ। ਅੱਜ ਗੜ੍ਹੇ ਦੇ ਵਿੱਚ ਜਿਹੜਾ ਵਾ ਉਹ ਬੜਾ ਅੱਛਾ ਮਾਹੌਲ ਵੀ ਹੈ। ਔਰ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਚੰਨੀ ਸਾਹਿਬ ਨੂੰ ਕੱਲੀ ਕੱਲੀ ਇੱਕ ਇੱਕ ਜਿਹੜੀ ਮੋਹਰ ਤੁਸੀਂ ਹੈ, ਆਪਣੀ ਜੇ ਵੋਟ ਜਿਹੜੀ ਹੈ ਚੰਨੀ ਸਾਹਿਬ ਨੂੰ ਪਾਣੀ ਹੈ, ਪੰਜੇ ਦੇ ਨਿਸ਼ਾਨ ਤੇ ਮੋਹਰ ਲਾਣੀ ਹੈ ਤੇ ਵੱਡੀ ਗਿਣਤੀ ਨਾਲ ਜਿਹੜਾ ਵਾ ਚਰਨਜੀਤ ਚੰਨੀ ਜਿਹੜੇ ਸਾਡੇ ਆਪਣੇ ਐਕਸ ਸੀਐਮ ਹੈਗੇ ਆ, ਉਹਨਾਂ ਨੂੰ ਆਪਾਂ ਜਿਤਾ ਕੇ ਭੇਜੀਏ ਤੇ ਵੱਡੀ ਗਿਣਤੀ ਨਾਲ ਜਿਹੜਾ ਉਹਨੂੰ ਆਪਾਂ ਲੋਕ ਸਭਾ ਦੇ ਵਿੱਚ ਜਾ ਕੇ ਬਣਾ ਕੇ ਭੇਜੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਸਮਾਪਤ ਕਰਦਾ। ਨਮਸਕਾਰ ਜੀ।